ਦੁਨੀਆ ਭਰ ਦੇ ਵਿੱਚ ਹਵਾਈ ਸਫ਼ਰ ਦੇ ਮੰਡਰਾਏ ਖਤਰੇ ਦਰਮਿਆਨ ਅਮਰੀਕਾ ਦੇ ਫਿਲਾਡੈਲਫੀਆ ਏਅਰਪੋਰਟ ਉੱਤੇ ਬੰਬ ਦੀ ਧਮਕੀ ਨੇ ਸੁਰੱਖਿਆ ਏਜੰਸੀਆਂ ਨੂੰ ਭਾਜੜਾਂ ਪਾ ਦਿੱਤੀਆਂ ਨੇ ਅਤੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਸ਼ੁੱਕਰਵਾਰ ਸ਼ਾਮ ਸੱਤ ਵਜੇ ਤੋਂ ਬਾਅਦ ਸਾਰੀਆਂ ਫਲਾਈਟਸ ਰੋਕਣ ਦੇ ਹੁਕਮ ਦਿੰਦਿਆਂ ਪੁਲਿਸ ਸੱਦਣ ਦੀ ਹਦਾਇਤ ਦਿੱਤੀ ਗਈ। ਫਲਾਈਟ ਅਵੇਅਰ ਦੇ ਅੰਕੜੇ ਮੁਤਾਬਕ ਬਲੈਕ ਫਰਾਈਡੇ ਦੀ ਗਹਿਮਾ ਗਹਿਮੀ ਦੌਰਾਨ ਸੌ ਤੋਂ ਵੱਧ ਫਲਾਈਟਸ ਰੱਦ ਹੋਈਆਂ, ਜਦਕਿ ਚਾਰ ਹਜ਼ਾਰ ਦੇ ਰਵਾਨਾ ਹੋਣ ਜਾਂ ਪੁੱਜਣ ਦੇ ਵਿੱਚ ਵੀ ਦੇਰੀ ਹੋਈ ਹੈ। ਉਧਰ ਫਿਲਾਡੈਲਫੀਆ ਪੁਲਿਸ ਦੇ ਬੁਲਾਰੇ ਨੇ ਦੱਸਿਆ ਕਿ ਇਹ ਜਹਾਜ਼ ਦੇ ਵਿੱਚ ਖਤਰੇ ਬਾਰੇ ਜਾਣਕਾਰੀ ਮਿਲਣ ਦੇ ਮਗਰੋਂ ਇਸ ਦੀ ਡੂੰਘਾਈ ਦੇ ਨਾਲ ਤਲਾਸ਼ੀ ਲਈ ਗਈ ਅਤੇ ਕੁਝ ਵੀ ਸ਼ੱਕੀ ਬਰਾਮਦ ਨਾ ਹੋਣ ਉੱਤੇ ਐਮਰਜੈਂਸੀ ਅਲਰਟ ਰੱਦ ਕਰ ਦਿੱਤਾ ਗਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਨਿਊਯਾਰਕ ਦੇ ਲਾਗੁਆਰਡੀਆ ਏਅਰਪੋਰਟ ਉੱਤੇ ਡੈਲਟਾ ਏਅਰਲਾਈਨਸ ਦੀ ਫਲਾਈਟ ਦੇ ਵਿੱਚ ਬੰਬ ਦੀ ਧਮਕੀ ਮਿਲੀ ਸੀ ਅਤੇ ਵੱਡੇ ਖਤਰੇ ਦੇ ਮੱਦੇਨਜ਼ਰ ਦਰਜਨਾਂ ਮੁਸਾਫਰਾਂ ਨੂੰ ਫੌਰੀ ਤੌਰ ਤੇ ਜਹਾਜ਼ ਦੇ ਵਿੱਚ ਉਤਾਰਿਆ ਗਿਆ, ਜਦਕਿ ਦੂਜੇ ਪਾਸੇ ਵਾਸ਼ਿੰਗਟਨ ਡੀਸੀ ਦੇ ਰੀਗਨ ਵਾਸ਼ਿੰਗਟਨ ਨੈਸ਼ਨਲ ਏਅਰਪੋਰਟ ਤੇ ਵੀ ਬਿਲਕੁਲ ਇਸੇ ਕਿਸਮ ਦੇ ਹਾਲਾਤ ਸਾਹਮਣੇ ਆ ਚੁੱਕੇ ਨੇ। ਇਸ ਦੌਰਾਨ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਛੁੱਟੀਆਂ ਤੇ ਪਰਤ ਰਹੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਕਿ ਤੇਜ਼ ਹਵਾਵਾਂ ਕਾਰਨ ਬੋਸਟਨ, ਨਿਊਯਾਰਕ, ਵਾਸ਼ਿੰਗਟਨ ਡੀਸੀ ਅਤੇ